ਲੋ ਜੀ, ਤੜਕੇ ਨਾਲ ਹੀ ਮੈਗੀ ਕੜਾਈ ਅੱਗੇ ਧਰ ਲਈ।
ਨੂਰ ਦੀ ਬਣਾਈ ਥੋੜੀ ਪਈ ਸੀ, ਖਾ ਲਿਓ।
ਆਈ ਨਹੀਂ ਸਬਜ਼ੀ ਆ
ਇਹਨੂੰ ਸਬਜ਼ੀ ਨੂੰ ਬੋਲ ਤੇ ਦਹੀਂ।
ਸਬਜ਼ੀ ਨੂੰ ਦਹੀਂ ਬੋਲ ਕੇ ਭੇਜਤਾ, ਝੂਠ ਹੀ ਮਰਾਤਾ ਤੇਰੇ ਨਾਲ।
ਹਾਂ।
ਤੇਰੀ ਖੰਘ ਠੀਕ ਹੋ ਜਾਏ ਪੁੱਤ, ਮੈਂ ਦਹੀਂ ਟਿੱਪਣ ਭਰ ਕੇ ਭੇਜ ਦਿਆ ਕਰੂੰਗੀ।
ਡੈਡੀ ਬਰਮ ਬਲ ਬਰੀਤ।
ਚੌਲ ਖਾ ਲਓ, ਚੌਲ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ। ਇਹ ਮੇਰੇ ਸਾਲਿਆਂ ਨੂੰ ਕੋਈ ਖਾਣ ਤੋਂ ਬਿਨਾ ਕੰਮ ਨਹੀਂ ਹੋਏ ਕੋਈ ਵੀ।
कौन है ये लोग? कहां से आते हैं ये?
ਚੌਵੀ ਘੰਟੇ ਭੈਣ ਜੋ ਖਾਣਾ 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 ਖਾਣਾ। ਮੇਰੇ ਸਾਲੇ ਪਤਾ ਨਹੀਂ ਪਾਉਂਦੇ ਕਿੱਥੇ ਐ।
बात तो सही है।
ਤੇ ਕੱਢਦੇ ਸਾਲੇ ਪਤਾ ਨਹੀਂ ਕਿੱਥੇ ਐ।
अरे बड़े खतरनाक लोग हैं।
ਇਹਨਾਂ ਦਾ ਕੋਈ ਹਿਸਾਬ ਨਹੀਂ, ਕੋਈ ਕਿਤਾਬ ਨਹੀਂ। ਡੰਗਰਾਂ ਵਾਂਗੂ ਇਹਨਾਂ ਨੇ ਖਾਣਾ ਹੈ, ਜਮਾਂ ਡੰਗਰਾਂ ਵਾਲਾ ਖਾਣਾ ਹੈ। ਹਜੇ ਕੁੱਤੇ ਬਿੱਲੇ ਵੀ ਆਪਾਂ ਖਾਂਦੇ ਦੇਖਿਆ ਹੈ। ਤੁਸੀਂ ਆ ਪਹਿਲੀ ਵਾਰ ਦੇਖੋਗੇ ਵੀ ਕੁੱਤਿਆਂ ਬਿੱਲਿਆਂ ਤੋਂ ਵੀ ਹਟ ਕੇ ਕੋਈ ਜਾਨਵਰ ਹੈਗਾ ਤਾਂ ਇਹ ਨੇ। ਤੁਸੀਂ ਕਹੋਗੇ ਵੀ ਜਾਣੀ ਆਪਾਂ ਇਹਨਾਂ ਦੇ ਖਾਣੇ ਤੇ ਟੋਕਾ ਟਕਾਈ ਕਰ ਰਹੇ ਹਾਂ, ਖਾਣੇ ਤੇ ਨਹੀਂ। ਤੁਸੀਂ ਇਹ ਦੇਖੋ ਵੀ ਜਿਹੜੇ ਭਾਂਡੇ ਦੇ ਵਿੱਚ ਆਪਾਂ ਚੀਜ਼ ਬਣਾਉਂਦੇ ਆ, ਉਹਨੂੰ ਆਪਾਂ ਇੱਕ ਸੁੱਚਾ ਪਵਿੱਤਰ ਮੰਨਦੇ ਆ।
बात तो सही है।
ਕੋਈ ਵੀ ਇਨਸਾਨ ਹੈ, ਕਿਸੇ ਵੀ ਵਰਗ ਨਾਲ ਉਹ ਤਾਲੁਕ ਰੱਖਦਾ ਹੈ, ਆਪਾਂ ਉਹ ਚੀਜ਼ ਨੂੰ ਕਦੇ ਵੀ ਇਸ ਤਰ੍ਹਾਂ ਨਹੀਂ ਕਰਦੇ ਵੀ ਆਪਾਂ ਉਹ ਚੀਜ਼ ਦੇ ਵਿੱਚ ਹੀ ਖਾਣਾ ਸ਼ੁਰੂ ਕਰ ਦਾਂਗੇ, ਕਿਉਂਕਿ ਉਹਦੇ ਵਿੱਚੋਂ ਆਪਾਂ ਨੇ ਪਰੋਸਣਾ ਹੁੰਦਾ ਖਾਣਾ।
बात तो सही है।
ਤੇ ਇਹ ਭੈਣ, ਨਾ ਨਾ ਭੈਣ, ਚਲੋ।
अबे साले, तभी मेरा मत माफ करना, गुस्से में इधर उधर निकल जाता हूँ।
ਮੈਂ ਗਾਲ ਨਹੀਂ ਕੱਢਦਾ। ਇਹੋ ਜਿਹੇ ਕੁੱਤੇ ਦੇ ਵੱਡੇ ਨੇ ਇਹ। ਹੁਣ ਮੈਂ ਤੁਹਾਨੂੰ ਯਾਰ ਕੀ ਕਹਾਂ, ਸਾਲਿਆਂ ਨੂੰ ਗਾਲ ਹੀ ਨਿਕਲਦੀ ਆ ਮੈਥੋਂ ਤਾਂ। ਬਾਕੀ ਤੁਸੀਂ ਆਪ ਹੀ ਦੇਖ ਲਓ, ਮੈਂ ਤੁਹਾਨੂੰ ਹੁਣ ਆਹ ਵੀਡੀਓ ਦਿਖਾ ਰਿਹਾ। ਖਾਣਾ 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 ਮੇਰੇ ਸਾਲਿਆਂ ਨੇ ਪਤਾ ਨਹੀਂ ਕਿੱਥੇ ਲੈ ਕੇ ਜਾਣਾ।
ਲੋ ਜੀ, ਤੜਕੇ ਨਾਲ ਹੀ ਮੈਗੀ ਕੜਾਈ ਅੱਗੇ ਧਰ ਲਈ।
ਨੂਰ ਦੀ ਬਣਾਈ ਥੋੜੀ ਪਈ ਸੀ, ਖਾ ਲਿਓ।
ਲੈ ਚਲੋ ਜੀ, ਕੜਾਈ ਧਰ ਲਈ ਅੱਗੇ। ਆ ਸੁਬਾਹ ਨਾਲ ਹੀ ਨੂਰ ਵਾਸਤੇ ਬਣਾਈ ਸੀ, ਜਿਹੜੀ ਬਚੀ ਸੀ ਉਹ ਕੜਾਈ ਨੂੰ ਵਾਢਾ ਧਰ ਲਿਆ।
ਅਸੀਂ ਬਣਾਏ ਆ ਕੜੀ ਚੌਲ ਤੇ ਕੜਾਹੀ ਚ ਖਾਈ ਜਾਂਦੇ ਆ। ਨੂਰ ਐ ਕਰੋ, ਕੋਲੇ ਵਾਲੇ ਲਿਆ ਦੋ ਤੇ ਵੀਰੇ ਨੂੰ ਤੜਕਾ ਹੋਰ ਲਾ ਨਹੀਂ ਚੌਲਾਂ ਨੂੰ ਚੱਕ ਲਿਆਓ।
ਨੂਰ ਹੀ ਖਾਈ ਜਾਂਦਾ।
ਆਈ ਨਹੀਂ ਸਬਜ਼ੀ ਆ।
ਸਰਦੀ ਆਈ ਨਹੀਂ, ਪਹਿਲਾਂ ਹੀ ਮੂੰਗਫਲੀਆਂ। ਮੈਨੂੰ ਮੂੰਗਫਲੀ ਬਹੁਤ ਜ਼ਿਆਦਾ ਪਸੰਦ ਆ।